ਇਤਿਹਾਸਕ ਨਗਰ ਸ੍ਰੀ ਕੀਰਤਪੁਰ ਸਾਹਿਬ ਦੀ ਲੜੀ ਦੇ ਚੱਲਦਿਆਂ ਅੱਜ ਗੱਲ ਕਰਦੇ ਹਾਂ ਉੱਥੇ ਦੇ ਇਤਿਹਾਸ ਬਾਰੇ। ਜਦੋਂ ਅਸੀਂ ਸਵਰਨ ਸਿੰਘ ਜੀ ਗੱਲ ਕਰਦੇ ਹਾਂ ਗੁਰੂ ਕੇ ਬਾਗ ਦੀ, ਤੇ ਗੁਰੂ ਕੇ ਬਾਗ ਬਾਰੇ ਦੱਸੋ ਸਾਨੂੰ ਵੀ ਇਤਿਹਾਸਕ ਪੱਖ ਗੁਰੂ ਦਾ ਬਾਗ ਹੈ ਜਿਹੜਾ, ਉਹ ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਆ ਇਤਿਹਾਸਕ ਪੱਖੋਂ?
ਜੀ। ਜਿਹੜਾ ਕੀਰਤਪੁਰ ਸਾਹਿਬ ਦੇ ਵਿੱਚ ਗੁਰੂ ਕਾ ਬਾਗ ਹੈ,
ਹਾਂਜੀ।
ਉਸ ਬਾਗ ਦੇ ਵਿੱਚ ਤਿੰਨ ਗੁਰੂ ਸਾਹਿਬਾਨ ਕੀਰਤਪੁਰ ਸਾਹਿਬ ਰਿਹਾਇਸ਼ ਹੋਣ ਕਰਕੇ, ਉਹ ਬਾਗ ਦੇ ਕੰਢੇ ਉੱਤੇ ਰਿਹਾਇਸ਼ ਹੋਣ ਕਰਕੇ, ਇਸ ਬਾਗ ਦੇ ਵਿੱਚ ਸੈਰ ਕਰਿਆ ਕਰਦੇ ਸਨ।
ਠੀਕ ਹੈ ਜੀ। ਠੀਕ ਹੈ ਜੀ।
ਇਹ ਬਕਾਇਦਾ ਉਹਨਾਂ ਦੇ ਲਈ ਹੀ ਬਣਾਇਆ ਗਿਆ ਸੀ।
ਠੀਕ ਹੈ, ਗੁਰਦੁਆਰਾ ਹਰਿਮੰਦਰ ਸਾਹਿਬ ਦੇ
ਹਰਿਮੰਦਰ ਸਾਹਿਬ ਦੇ ਪਿਛਲੇ ਪਾਸੇ ਚੜ੍ਹਦੀ ਦਿਸ਼ਾ ਨੂੰ ਹੈ।
ਠੀਕ ਹੈ ਜੀ।
ਦੱਖਣ ਚੜ੍ਹਦੇ ਨੂੰ ਜਿਹੜਾ ਆਪਾਂ ਬੋਲਦੇ ਹਾਂ।
ਹਾਂਜੀ।
ਤੇ ਉੱਥੇ ਇਹ ਬਣਿਆ ਹੋਇਆ ਹੈ।
ਠੀਕ ਹੈ ਜੀ।
ਇਹ ਗੁਰੂ ਸਾਹਿਬ ਦੇ ਵੇਲੇ ਇਸ ਬਾਗ ਦੇ ਵਿੱਚ ਆਯੁਰਵੈਦਿਕ ਦਵਾਈਆਂ ਬੂਟੀਆਂ ਦੇ ਵਿੱਚ ਵਰਤੇ ਜਾਣ ਵਾਲੀਆਂ ਜਿਹੜੀਆਂ ਜੜੀਆਂ ਬੂਟੀਆਂ ਸਨ, ਉਹ ਬੜੀਆਂ ਬਾ ਕਮਾਲ ਦੀਆਂ ਸਨ।
ਠੀਕ ਹੈ ਜੀ। ਇੱਕ ਜਦੋਂ ਤੁਸੀਂ ਇਹ ਗੱਲ ਕਰਦੇ ਆ ਜੜੀਆਂ ਬੂਟੀਆਂ ਦੀ, ਦਾਰਾ ਸ਼ਿਕੋਹ ਦਾ ਵੀ ਇਹਦੇ ਵਿੱਚ ਜ਼ਿਕਰ ਆਉਂਦਾ ਵੀ ਗੁਰੂ ਸਾਹਿਬ ਨੇ ਕੋਈ ਜੜੀ ਬੂਟੀ ਹੈ ਜਿਹੜੀ ਉਹ ਉਹਨਾਂ ਨੂੰ ਦਿੱਤੀ ਸੀਗੀ, ਉਹਨਾਂ ਦਾ ਇਲਾਜ ਕੀਤਾ ਸੀ।
ਜੀ। ਜੀ।
ਉਹਨਾਂ ਬਾਰੇ ਦੱਸੋ ਕਿਵੇਂ ਦਾ ਸੀ?
ਦਿੱਲੀ ਦੇ ਬਾਦਸ਼ਾਹ ਸ਼ਾਹਜਹਾਨ ਦਾ ਪੁੱਤਰ ਸੀ ਦਾਰਾ ਸ਼ਿਕੋਹ।
ਹਾਂਜੀ।
ਉਹਦੇ ਕੋਲ ਰਿਹਾ ਕਰਦਾ ਸੀ ਨੰਦ ਲਾਲ ਗੋਇਆ।
ਅੱਛਾ ਜੀ, ਠੀਕ ਹੈ ਜੀ।
ਤੇ ਨੰਦ ਲਾਲ ਗੋਇਆ ਗੁਰੂ ਦਰਬਾਰ ਦਾ, ਗੁਰੂ ਘਰ ਦਾ ਸ਼ਰਧਾਲੂ ਸੀ।
ਠੀਕ ਹੈ ਜੀ।
ਇਸ ਕਰਕੇ ਉਸ ਤੋਂ ਗੱਲਾਂ ਸੁਣ ਕੇ ਦਾਰਾ ਸ਼ਿਕੋਹ ਦੀ ਵੀ ਸ਼ਰਧਾ ਸੀ ਗੁਰੂ ਸਾਹਿਬਾਨਾਂ 'ਚ।
ਹਾਂਜੀ।
ਤੇ ਜਿਹੜਾ ਬਾਅਦ ਦਾ ਇਤਿਹਾਸ ਵੀ ਦੱਸਦੇ ਆ, ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਆਇਆ ਵੀ ਦਾਰਾ ਸ਼ਿਕੋਹ ਆਪਣੇ ਬਾਪੂ ਦਾ ਕਹਿਣਾ ਮੰਨ ਕੇ ਚੜ੍ਹ ਕੇ ਆਇਆ, ਔਰੰਗਜ਼ੇਬ ਦਾ ਕਹਿਣਾ ਮੰਨ ਕੇ, ਉਦੋਂ ਵੀ ਉਹ ਲੜਿਆ ਨਹੀਂ, ਇਵੇਂ ਹੀ ਮੁੜ ਗਿਆ ਇੱਧਰ ਉੱਧਰ ਘੁੰਮ ਕੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਲਓ ਜੀ, ਇਹ ਬਿਮਾਰ ਹੋ ਗਿਆ।
ਹਾਂਜੀ।
ਆਪਾਂ ਛੇਵੇਂ ਪਾਤਸ਼ਾਹ ਦੇ ਸਮੇਂ ਦੀ ਗੱਲ ਕਰਦੇ ਹਾਂ।
ਠੀਕ ਹੈ ਜੀ।
ਆਹ ਤਾਂ ਆਪਾਂ ਨੇ ਸੰਕੇਤ ਬਾਅਦ ਦਾ ਦਿੱਤਾ ਵੀ ਸ਼ਰਧਾ ਸੀ ਗੁਰੂ ਘਰ 'ਚ।
ਸ਼ਰਧਾ, ਹਾਂਜੀ।
ਇਹ ਹੋ ਗਿਆ ਬਿਮਾਰ।
ਠੀਕ ਹੈ ਜੀ।
ਵੈਦਾਂ ਨੇ ਲਾਇਆ ਜ਼ੋਰ।
ਹਾਂਜੀ।
ਇਹ ਠੀਕ ਨਾ ਹੋਇਆ, ਇਹਨੂੰ ਪੇਟ ਦਾ ਰੋਗ ਹੋ ਗਿਆ।
ਠੀਕ ਹੈ ਜੀ।
ਤੇ ਉਹਨਾਂ ਨੂੰ, ਵੈਦਾਂ ਨੂੰ ਜਦੋਂ ਜ਼ੋਰ ਲਾ ਲਿਆ, ਠੀਕ ਨਾ ਹੋਇਆ, ਤੇ ਵੈਦਾਂ ਨੇ ਫਿਰ ਕਿਹਾ,
ਹਾਂਜੀ।
ਇਸ ਦੇ ਲਈ ਜਿਹੜੀ ਦਵਾਈ ਤਿਆਰ ਕਰਨੀ ਹੈ, ਉਹ ਹਰੜ ਦੀ ਨਸਲ ਚਾਹੀਦੀ ਹੈ, ਜਿਹਦੀ ਇੱਕ ਹਰੜ ਦਾ ਭਾਰ 100 ਗ੍ਰਾਮ।
ਠੀਕ ਹੈ ਜੀ।
ਤੇ ਉਹ ਲੌਂਗ ਚਾਹੀਦਾ ਜਿਹਦਾ ਇੱਕ ਲੌਂਗ 10 ਗ੍ਰਾਮ ਦਾ ਹੋਵੇ। ਉਹਨਾਂ ਸਮਿਆਂ 'ਚ ਕੋਈ ਇਹ ਨਸਲ ਸੀ।
ਵਿਸ਼ੇਸ਼ ਤੌਰ ਦਾ ਹੋਣਾ ਠੀਕ ਹੈ ਜੀ।
ਵੀ ਜਿਹੜੀਆਂ ਉਹਨਾਂ ਬਿਮਾਰੀਆਂ ਦੇ ਲਈ ਲਾਹੇਵੰਦ ਸੀ।
ਜਿਸ ਤਰ੍ਹਾਂ ਆਪਣੇ ਡਾਕਟਰ ਵੀ ਲਿਖ ਦਿੰਦੇ ਆ ਵੀ ਆਹ ਦਵਾਈ ਆ ਹੈ, ਉਸ ਤਰ੍ਹਾਂ ਦਾ ਉਹ ਟਾਈਮ ਦਾ ਹੋਊਗਾ।
ਉਵੇਂ ਹੀ ਸੀ ਪ੍ਰਧਾਨ ਜੀ। ਹੁਣ ਆਪਾਂ ਲਿਖਦੇ ਹਾਂ, ਕੋਈ ਕਹਿੰਦਾ ਵੀ ਆਪਾਂ ਬੱਟੀ 100 ਗ੍ਰਾਮ ਵਾਲੀ ਖਾਂਦਾ, ਕੋਈ 500 ਪਾਵਰ ਵਾਲੀ।
ਬਿਲਕੁਲ।
ਉਵੇਂ ਉਹਨਾਂ ਦੀਆਂ ਨਸਲਾਂ 'ਚ ਰੋਗ ਦੂਰ ਕਰਨ ਦੇ ਉਹ ਸੀ।
ਠੀਕ ਹੈ ਜੀ।
ਸਮਰੱਥਾ ਸੀ, ਗੁਣ ਤੇ।
ਠੀਕ ਹੈ ਜੀ।
ਤੇ ਵੈਦਾਂ ਨੇ ਜਦੋਂ ਉਹਨਾਂ ਨੇ ਰਾਜ ਵੈਦਾਂ ਨੇ ਸਾਰੇ ਪਾਸੇ ਦੇਖਿਆ, ਦਿੱਲੀ ਦੇ ਬਾਦਸ਼ਾਹ ਦੇ ਬਾਗ ਦੇ ਵਿੱਚ ਇਸ ਨਸਲ ਦੇ ਬੂਟੇ ਨਾ ਮਿਲੇ ਉਹਨਾਂ ਨੂੰ।
ਠੀਕ ਹੈ ਜੀ।
ਤੇ ਫਿਰ ਉਹਨਾਂ ਨੂੰ ਦਾਰਾ ਸਕੋਹ ਕਹਿ ਲਓ। ਹਾਂਜੀ। ਤੇ ਉਹਨਾਂ ਨੂੰ ਨੰਦ ਲਾਲ ਗੋਇਆ ਕਹਿ ਲਓ।
ਹਾਂਜੀ।
ਉਹਨਾਂ ਨੇ ਦੱਸਿਆ ਵੀ ਤੁਸੀਂ ਕੀਰਤਪੁਰ ਸਾਹਿਬ ਜਾਓ।
ਠੀਕ ਹੈ ਜੀ।
ਉੱਥੋਂ ਤੁਹਾਨੂੰ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ, ਹਾਂਜੀ, ਬਾਗ ਹੈ ਜਿਹੜਾ, ਉੱਥੋਂ ਮਿਲਣਗੀਆਂ।
ਠੀਕ ਹੈ ਜੀ।
ਉਹਨਾਂ ਦੇ ਭੇਜਣ ਦੇ ਦੋ ਕਾਰਨ ਸਨ।
ਠੀਕ ਹੈ ਜੀ।
ਇੱਕ ਦਵਾਈ, ਇੱਕ ਦੁਆ।
ਠੀਕ ਹੈ ਜੀ, ਹਾਂਜੀ। ਹਾਂ, ਦੋਨੋਂ।
ਦੋਨੋਂ ਸਨ। ਵੀ ਇੱਕ ਤਾਂ ਗੁਰੂ ਸਾਹਿਬ ਤੋਂ ਅਸੀਸ ਲੈ ਕੇ ਆਓ, ਆਸ਼ੀਰਵਾਦ, ਵੀ ਸਾਡਾ ਰੋਗ ਦੂਰ ਹੋ ਜਾਵੇ।
ਠੀਕ ਹੈ ਜੀ, ਠੀਕ ਹੈ।
ਤੇ ਦੂਜਾ ਵੀ ਉਸ ਗੁਰੂ ਕੇ ਬਾਗ 'ਚ ਇਹ ਚੀਜ਼ਾਂ ਮਿਲ ਸਕਦੀਆਂ।
ਠੀਕ ਹੈ ਜੀ, ਹਾਂਜੀ।
ਹਾਂ, ਗ੍ਰੰਥਾਂ 'ਚ ਇਹ ਲਿਖਿਆ ਮਿਲਦਾ ਵੀ ਸ਼ਾਹਜਹਾਨ ਨੇ ਬਕਾਇਦਾ ਚਿੱਠੀ ਲਿਖ ਕੇ ਆਪਣੇ ਅਹਿਲਕਾਰ ਭੇਜੇ।
ਠੀਕ ਹੈ ਜੀ।
ਵੀ ਮੇਰਾ ਪੁੱਤਰ ਬਿਮਾਰ ਹੋ ਗਿਆ। ਹਾਂਜੀ। ਤੇ ਉਹਨਾਂ ਨੂੰ ਇਹ ਚੀਜ਼ਾਂ ਚਾਹੀਦੀਆਂ, ਤੁਸੀਂ ਭੇਜੋ।
ਠੀਕ ਹੈ ਜੀ।
ਤੇ ਨਾਲੇ ਆਸ਼ੀਰਵਾਦ ਭੇਜੋ ਤੰਦਰੁਸਤੀ।
ਠੀਕ ਹੈ ਜੀ।
ਉਹ ਕੀਰਤਪੁਰ ਸਾਹਿਬ ਆ ਗਏ, ਉਹਨਾਂ ਨੇ ਆ ਕੇ ਚਿੱਠੀ ਗੁਰੂ ਪਾਤਸ਼ਾਹ ਨੂੰ ਪੜ੍ਹਾਈ।
ਠੀਕ ਹੈ ਜੀ।
ਗੁਰੂ ਪਾਤਸ਼ਾਹ ਕਹਿੰਦੇ, ਕੋਈ ਨਹੀਂ, ਜੋ ਚੀਜ਼ਾਂ ਤੁਹਾਨੂੰ ਚਾਹੀਦੀਆਂ ਉਹ ਲੈ ਜਾਓ, ਪਰ ਰੋਗ ਤੁਹਾਡਾ ਅਸੀਂ ਹੀ ਠੀਕ ਕਰ ਦੇਣਾ।
ਹਾਂਜੀ।
ਗੁਰੂ ਸਾਹਿਬ ਨੇ ਸਿੱਖਾਂ ਨੂੰ ਕਿਹਾ ਵੀ ਭਾਈ ਉਹ ਹਰੜ ਲੈ ਕੇ ਆਓ, ਨਸਲ ਜਿਹੜੀ 100 ਗ੍ਰਾਮ ਦੀ ਇੱਕ ਹਰੜ ਹੈ।
ਠੀਕ ਹੈ ਜੀ।
ਤੇ ਉਹ ਲੌਂਗ ਲੈ ਕੇ ਆਓ ਜਿਹੜਾ 10 ਗ੍ਰਾਮ ਦਾ ਇੱਕੋ ਹੁੰਦਾ ਹੈ।
ਠੀਕ ਹੈ ਜੀ।
ਇਸ ਬਾਗ ਚੋਂ ਫਿਰ ਉਹ ਤੋੜ ਕੇ ਲੈ ਗਏ।
ਠੀਕ ਹੈ ਜੀ।
ਤੇ ਸੁਰਿੰਦਰ ਸਿੰਘ ਜੀ, ਫਿਰ ਇੱਥੇ ਇਹਨਾਂ ਦੋਨਾਂ ਦੇ ਵਿੱਚ ਸੰਜੀਵਨੀ ਬੂਟੀ ਦੀਆਂ ਜੜ੍ਹਾਂ ਮਿਲਾਈਆਂ ਗਈਆਂ।
ਅੱਛਾ ਜੀ।
ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ, ਇਹਦਾ ਚੂਰਨ ਤਿਆਰ ਕਰੋ।
ਠੀਕ ਹੈ ਜੀ।
ਚੂਰਨ ਤਿਆਰ ਕਰਿਆ। ਸ਼ਾਹਜਹਾਨ ਬਾਦਸ਼ਾਹ ਦੇ ਜਿਹੜੇ ਅਹਿਲਕਾਰ ਆਏ ਸੀ, ਉਹਨਾਂ ਨੂੰ ਚੂਰਨ ਦਿੱਤਾ ਤੇ ਖਾਣ ਦਾ ਵਿਧੀ ਵਿਧਾਨ ਦੱਸਿਆ।
ਠੀਕ ਹੈ ਜੀ। ਹਾਂਜੀ।
ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਨਾਂ ਨੂੰ, ਭਾਈ ਸ਼ਾਹਜਹਾਨ ਦੇ ਪੁੱਤਰ ਦਾਰਾ ਸਕੋਹ ਨੂੰ ਕਹੋ ਵੀ ਇਹਨੂੰ ਖਾ ਲੈਣਾ।
ਠੀਕ ਹੈ ਜੀ।
ਤੇ ਉਹਨਾਂ ਨੇ ਜਦੋਂ ਦਿੱਲੀ ਪਹੁੰਚੇ ਅਹਿਲਕਾਰ, ਉਹਨਾਂ ਨੇ ਪਹਿਲਾਂ ਚੂਰਨ ਏ ਖਾਧਾ। ਉਹਨਾਂ ਦੇ ਵੈਦਾਂ ਨੇ ਤਾਂ ਜਿਹੜੀ ਦਵਾਈ ਸੀ ਬਾਅਦ ਦੇ ਵਿੱਚ ਤਿਆਰ ਕੀਤੀ ਜਾਂ ਨਹੀਂ ਕੀਤੀ, ਰੋਗ ਹੀ ਠੀਕ ਹੋ ਗਿਆ।
ਠੀਕ ਹੈ ਜੀ।
ਜਦੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਇਸ ਬਾਗ ਦੇ ਵਿੱਚੋਂ,
ਹਾਂਜੀ,
ਕੀਮਤੀ ਲੌਂਗ ਤੇ ਹਰੜ ਤੇ ਸੰਜੀਵਨੀ ਬੂਟੀ ਦੇ ਨਾਲ ਤਿਆਰ ਕੀਤਾ ਹੋਇਆ ਚੂਰਨ।
ਠੀਕ ਹੈ ਜੀ।
ਦਾਰਾ ਸਕੋਹ ਨੇ, ਔਰੰਗਜ਼ੇਬ ਦੇ ਭਰਾ ਨੇ।
ਠੀਕ ਹੈ ਜੀ, ਹਾਂਜੀ।
ਤੇ ਸ਼ਾਹਜਹਾਨ ਦੇ ਪੁੱਤਰ ਨੇ ਖਾਧਾ, ਉਹ ਠੀਕ ਹੋ ਗਿਆ। ਇਉਂ ਇਸ ਗੁਰੂ ਕੇ ਬਾਗ ਨਾਲ ਦਿੱਲੀ ਤਖਤ ਦੇ ਦਾਰਾ ਸਕੋਹ ਰਾਜਕੁਮਾਰ ਦੀ ਦਾਸਤਾਨ ਜੁੜੀ ਹੋਈ।
ਠੀਕ ਹੈ। ਇਹ ਨੌ ਲੱਖਾ ਵੀ ਮੇਰੇ ਖਿਆਲ 'ਚ ਉਦੋਂ ਹੀ ਆਪਾਂ ਜਾਣਦੇ ਹਾਂ ਵੀ ਇਹ ਨੌ ਲੱਖਾ।
ਹਾਂਜੀ, ਤੁਸੀਂ ਇਹਦੇ ਉੱਤੇ ਬੋਰਡ ਲੱਗਿਆ ਹੋਇਆ।
ਹਾਂਜੀ।
ਆਪਾਂ ਦੇਖ ਸਕਦੇ ਹਾਂ।
ਹਾਂਜੀ।
ਤੇ ਵੀ ਇਹਦਾ ਬਾਗ ਦਾ ਨਾਂ ਨੌ ਲੱਖਾ ਬਾਗ ਵੀ ਹੈ। ਹੁਣ ਇਹ ਤਾਂ ਆਪਾਂ ਇੱਕ ਸੰਭਾਵਿਤ ਵਿਆਖਿਆ ਕਰ ਰਹੇ ਹਾਂ, ਉਂਝ ਤੇ ਇਹਦੇ ਪ੍ਰਬੰਧਕਾਂ ਨੂੰ, ਸ਼੍ਰੋਮਣੀ ਕਮੇਟੀ ਨੂੰ ਇਹਦੀ ਵਿਆਖਿਆ ਕਰਨੀ ਚਾਹੀਦੀ ਵੀ ਨੌ ਲੱਖਾ ਕਿਉਂ ਕਹਿੰਦੇ।
ਕਹਿੰਦੇ, ਹਾਂਜੀ।
ਬੋਰਡ ਲੱਗਿਆ ਹੋਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਪਰ ਜਿਹੜੀਆਂ ਆਪਾਂ ਸੰਭਾਵਿਤ ਗੱਲ ਕਰ ਸਕਦੇ ਹਾਂ, ਉਹ ਇਹ ਹੈ ਵੀ ਉਦੋਂ ਇਸ ਬਾਗ ਦੇ ਵਿੱਚ ਇੰਨੀਆਂ ਕੀਮਤੀ ਜੜੀਆਂ ਬੂਟੀਆਂ ਸਨ।
ਹਾਂਜੀ। ਬਿਲਕੁਲ ਜੀ।
ਤੇ ਉਸ ਵੇਲੇ, ਉਹ ਜਿਹੜੇ ਪੈਦਾਵਾਰ ਸੀ, ਉਤਪਾਦਨ ਸਨ, ਉਹਨਾਂ ਦੀ ਕੀਮਤ 9 ਲੱਖ ਕਿਸੇ ਨੇ ਤੈਅ ਕਰੀ ਹੋਣੀ ਹੈ।
ਹਾਂਜੀ। ਬਿਲਕੁਲ, ਬਿਲਕੁਲ।
ਉਸ ਵੇਲੇ ਤੋਂ ਬਾਅਦ ਇਹਦਾ ਨਾਂ
ਜਦ ਕਿ ਰਾਜੇ ਕੋਲ ਵੀ ਇੰਨੇ ਜ਼ਿਆਦਾ ਸਾਧਨ ਤੇ ਉਹਦੇ ਕੋਲ ਵੀ, ਉਹਦੇ ਬਾਗ ਦੇ ਵਿੱਚ ਵੀ ਏਦਾਂ ਦੀ ਚੀਜ਼ ਹੈ ਜਿਹੜੀ ਉਹ ਨਹੀਂ ਸੀ।
ਜੀ।
ਇੱਕ ਸਵਰਨ ਸਿੰਘ ਜੀ, ਗੁਰੂ ਸਾਹਿਬ, ਗੁਰੂ ਹਰਰਾਏ ਸਾਹਿਬ ਨਾਲ ਵੀ ਇਹਨਾਂ ਦਾ ਕੋਈ ਬਾਗ ਦੇ ਨਾਲ ਕੋਈ ਗੱਲ ਜੁੜਦੀ ਹੈ, ਘਟਨਾ ਜੁੜਦੀ ਹੈ, ਉਹਦੇ ਬਾਰੇ ਵੀ
ਗੁਰੂ ਹਰਗੋਬਿੰਦ ਮਹਾਰਾਜ ਛੇਵੇਂ ਪਾਤਸ਼ਾਹ ਦੇ ਪੋਤੇ ਸਨ ਹਰਰਾਏ ਸਾਹਿਬ।
ਹਾਂਜੀ।
ਬਾਬਾ ਗੁਰਦਿੱਤਾ ਜੀ ਦੇ ਪੁੱਤਰ ਸਨ।
ਹਾਂਜੀ।
ਹੁਣ ਦੁਨਿਆਵੀ ਰਿਸ਼ਤੇ 'ਚ ਆਪਣੇ ਦਾਦੇ ਨਾਲ ਤੇ ਪੋਤਾ ਗੁਰੂ ਹਰਰਾਏ ਸਾਹਿਬ, ਪਿਆਰ ਹੁੰਦਾ ਹੈ।
ਪਿਆਰ ਹੁੰਦਾ।
ਇਸ ਬਾਗ ਦੇ ਵਿੱਚ ਘੁੰਮਣ ਆ ਗਏ।
ਹਾਂਜੀ।
ਜਦੋਂ ਘੁੰਮਣ ਆਏ, ਉਹ ਬੱਚੇ ਸਨ, ਕੁਝ ਉਡਾਰ ਹੋ ਸਕਦੇ ਹੈ।
ਹਾਂਜੀ।
ਤੇ ਉਹਨਾਂ ਨੇ ਲੰਬਾ ਚੌੜਾ, ਜਿਵੇਂ ਸਾਡਾ ਖਾਲਸਾਈ ਪਹਿਰਾਵਾ ਹੈ, ਆਹ ਤਾਂ ਹੁਣ ਛੱਡ ਗਏ ਆਪਾਂ ਚੋਲਾ ਨਿਹੰਗਾਂ ਸਿੰਘਾਂ ਵਾਲਾ।
ਹਾਂਜੀ।
ਉਹ ਗੁਰੂ ਹਰਰਾਏ ਸਾਹਿਬ ਨੇ ਚੋਲਾ ਪਾਇਆ ਹੋਇਆ ਸੀ।
ਠੀਕ ਹੈ ਜੀ।
ਤੇ ਚੋਲੇ ਦੇ ਨਾਲ ਬੱਚਿਆਂ ਵਾਂਗ ਅਵੇਸਲੇ ਜਿਹੇ ਬੇਧਿਆਨੇ ਜਿਹੇ ਹੋਏ ਜਾ ਰਹੇ ਸੀ।
ਹਾਂਜੀ।
ਤੇ ਚੋਲਾ ਫਸ ਗਿਆ ਫੁੱਲਾਂ 'ਚ, ਫੁੱਲ ਟੁੱਟ ਗਏ।
ਹਾਂਜੀ।
ਉਹਨਾਂ ਦੇ ਦਾਦਾ ਜੀ ਗੁਰੂ ਹਰਗੋਬਿੰਦ ਮਹਾਰਾਜ ਰੁਕੇ।
ਠੀਕ ਹੈ ਜੀ।
ਚੋਲੇ ਨੂੰ ਕੱਢਿਆ, ਮੋਢੇ ਉੱਤੇ ਹੱਥ ਰੱਖ ਕੇ ਸਮਝਾਇਆ, ਪੁੱਤਰ, ਉੱਡਾ ਵੱਡਾ ਚੋਲਾ ਪਾਈਦਾ ਹੈ, ਜਿੱਡੇ ਨੂੰ ਆਪਾਂ ਸੰਭਾਲ
ਹਾਂਜੀ। ਸੰਭਾਲ ਸਕੀਏ, ਹਾਂਜੀ।
ਜਿੱਡੇ ਨੂੰ ਆਪਾਂ ਸੰਭਾਲ ਸਕੀਏ, ਜਾਂ ਤਾਂ ਚੋਲੇ ਨੂੰ ਆਪਣੇ ਨੂੰ ਸੰਕੋਚ ਕੇ ਰੱਖੀਏ ਜਦੋਂ ਬਾਗ ਦੇ ਵਿੱਚ ਤੁਰੀਏ।
ਠੀਕ ਹੈ ਜੀ।
ਸੁਰਿੰਦਰ ਸਿੰਘ ਜੀ, ਇਤਿਹਾਸਕਾਰ ਇਹਦੇ ਵਿੱਚੋਂ ਦੋ ਗੱਲਾਂ ਕੱਢਦੇ ਆ।
ਹਾਂਜੀ।
ਇੱਕ ਗੱਲ ਤਾਂ ਇਹ ਵੀ ਹਰਰਾਏ ਸਾਹਿਬ ਨੇ ਉਸ ਤੋਂ ਬਾਅਦ ਚੋਲਾ ਕਦੇ ਬਾਗ 'ਚ ਖੁੱਲ੍ਹਾ ਨਹੀਂ ਛੱਡਿਆ।
ਠੀਕ ਹੈ ਜੀ।
ਧਿਆਨ ਨਾਲ ਜਾਂਦੇ ਸੀ ਫੜ ਕੇ।
ਹਾਂਜੀ।
ਇੱਕ ਗੱਲ, ਆਪਣੇ ਦਾਦਾ ਗੁਰੂ ਦੀ ਆਗਿਆ ਮੰਨੀ।
ਇੱਕ ਆਪਾਂ ਇਹਦੇ ਵਿੱਚ ਇਹ ਵੀ ਲੱਗਦਾ ਵੀ ਦੁਨਿਆਵੀ ਜਿਹੜੀ ਗੱਲ ਆ, ਉਹ ਉਹਦੇ ਰਾਹੀਂ ਕਹਿਤੀ ਵੀ ਤੁਸੀਂ ਸੰਭਲ ਕੇ ਜਿਹੜੇ
ਸੰਭਲ, ਉਹ ਹੈ ਜੀ ਅਧਿਆਤਮਕ।
ਅਧਿਆਤਮਕਤਾ, ਹਾਂਜੀ।
ਦੁਨਿਆਵੀ ਤਾਂ ਆਪਾਂ ਸਮਝ ਲਈ ਨਾ।
ਹਾਂ, ਹਾਂਜੀ, ਹਾਂਜੀ, ਹਾਂਜੀ।
ਅਧਿਆਤਮਕ ਗੱਲ ਜਿਹੜੇ ਇਤਿਹਾਸਕਾਰ ਕੱਢਦੇ ਆ, ਉਹ ਇਹ ਕੱਢਦੇ ਆ ਗੁਰੂ ਹਰਗੋਬਿੰਦ ਮਹਾਰਾਜ ਨੇ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਗੁਰਗੱਦੀ ਨਹੀਂ ਦਿੱਤੀ।
ਹਾਂਜੀ, ਬਿਲਕੁਲ ਜੀ।
ਨਾ ਜੀ।
ਹਾਂਜੀ।
ਛੇਵੇਂ ਪਾਤਸ਼ਾਹ ਆਪਣੇ ਪੋਤੇ ਗੁਰੂ ਹਰਰਾਏ ਸਾਹਿਬ ਨੂੰ ਗੱਦੀ ਦੇ ਕੇ ਗਏ।
ਹਾਂਜੀ।
ਇਹ ਛੋਟੀਆਂ ਗੱਲਾਂ 'ਚ ਸਮਝਾਉਣ ਦਾ ਇਹ ਗੱਲ ਸੀ ਵੀ ਤੇਰੇ ਉੱਤੇ ਤਾਂ ਗੁਰੂ ਤਖਤ ਦੀ ਜ਼ਿੰਮੇਵਾਰੀ ਆਉਣੀ ਹੈ, ਉਹ ਕਿਵੇਂ ਸੰਭਾਲੇਗਾ ਜੇ ਤੂੰ ਪੁੱਤਰ ਜੇ ਚੋਲਾ ਸੰਭਾਲਣ ਦੀ ਜਾਂਚ ਨਹੀਂ ਸਿੱਖ ਸਕਿਆ।
ਬਿਲਕੁਲ ਜੀ, ਬਿਲਕੁਲ।
ਇਹ ਇਤਿਹਾਸਕ ਇਹ ਸੰਕੇਤ ਸਨ।
ਬਿਲਕੁਲ, ਬਿਲਕੁਲ।
ਤੇ ਸਤਿਗੁਰੂ ਮਹਾਰਾਜ ਨੇ ਫਿਰ ਚੋਲਾ ਵੀ ਸੰਭਾਲਿਆ।
ਹਾਂਜੀ।
ਗੁਰੂ ਹਰਰਾਏ ਸਾਹਿਬ ਨੇ ਫਿਰ ਗੱਦੀ ਵੀ ਸੰਭਾਲੀ।
ਹਾਂਜੀ।
ਔਰ ਬਾਖੂਬੀ ਸੰਭਾਲੀ।
ਬਿਲਕੁਲ ਜੀ, ਬਹੁਤ ਵੱਡੇ ਕੰਮ ਕੀਤੇ।
ਸਾਰੀਆਂ ਸਿੱਖ ਕੌਮ ਦੀਆਂ ਜਿਹੜੇ ਗੁਰੂ ਨਾਨਕ ਦੀ ਗੱਦੀ ਦੀ ਪਰੰਪਰਾ ਸੀ, ਹਾਂਜੀ, ਉਹਨੂੰ ਬਕਾਇਦਾ ਜਿਉਂ ਦਾ ਤਿਉਂ ਆਪਣੀ ਜ਼ਿੰਦਗੀ ਦੇ ਵਿੱਚ ਨਿਭਾਇਆ।
ਹਾਂਜੀ। ਹਾਂ, ਬਹੁਤ ਬਹੁਤ ਧੰਨਵਾਦ ਜੀ।
ਜੀ।
ਅੱਗੇ ਇਹ ਇਤਿਹਾਸ ਚੱਲਦਾ ਰਹੇਗਾ ਤੇ ਅਗਲੀ ਜਿਹੜੀ ਕਿਸ਼ਤ ਦੇ ਵਿੱਚ ਅਗਲੀ ਗੱਲ ਕਰਾਂਗੇ ਕੀਰਤਪੁਰ ਸਾਹਿਬ ਬਾਰੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, Surkh Saver YouTube ਦਾ ਵੀ ਧੰਨਵਾਦ ਹੈ।
ਸ਼ੁਕਰੀਆ ਜੀ।
ਸ਼ੁਕਰੀਆ।